ਦੇਖੋ ਵੀਰੋ, ਬੰਨ ਲਾ ਰਹੇ ਸਾਰੇ ਵੀਰ। ਇੱਧਰ ਵੀ ਮਿਹਨਤ ਕਰ ਰਹੇ ਆ, ਦਰਖਤ ਵੱਢ ਰਹੇ ਆ, ਠੀਕ ਹੈ ਜੀ। ਪਾਣੀ ਸਪੀਡ ਫੁੱਲ ਸਪੀਡ ਨਾਲ ਆ ਰਿਹਾ। ਬਾਕੀ ਤੁਸੀਂ ਬਲੌਗ ਦੇ ਵਿੱਚ ਦੇਖ ਹੀ ਲੈਣਾ ਹਨਾ। ਬੱਬਾ ਮਿਹਰ ਰੱਖੇ ਆ। ਦੇਖੋ ਕਿੰਨੇ ਲੋਕ ਮਿਹਨਤ ਕਰ ਰਹੇ ਆ ਸਾਰੇ ਹਨਾ। ਕਈ ਬੰਦੇ ਆਹ ਦੇਖੋ, ਕਈ ਬੰਦੇ ਹਾਸਾ ਮਜ਼ਾਕ ਵਿੱਚ ਕਰ ਰਹੇ ਆ ਪਾਣੀ ਨਾਲ, ਠੀਕ ਹੈ ਜੀ। ਸਿਆਣੇ ਬਿਆਣੇ ਕਰ ਰਹੇ ਆ ਹਾਸਾ ਉੱਦਾਂ ਮਜ਼ਾਕ, ਮਿਹਨਤ ਕਰ ਰਹੇ ਆ ਸਾਰੇ ਵੀਰ। ਇੱਧਰ ਜੇਸੀਬੀ ਆ ਗਈ ਆ ਹਨਾ। ਤੇ ਦੇਖੋ ਬੀਬੀਆਂ ਮਿਹਨਤ ਕਰ ਰਹੀਆਂ, ਠੀਕ ਹੈ ਜੀ। ਬੋਰੇ ਪਾ ਰਹੇ ਆ, ਠੀਕ ਆ। ਚੱਲੀਏ ਹੁਣ। ਮੀਸ਼ਾ ਕਿੱਧਰ ਗਿਆ? ਜੇਸੀਬੀ ਚੱਲ ਰਹੀ ਆ, ਠੀਕ ਆ। ਤੇਰੀ ਭੈਣ ਚਲਿਏ।
ਪਾ ਲੈਂਦੇ ਉਹਨੂੰ, ਲੈ ਕੇ ਆਉਂਦੇ ਕੱਟ।
ਜੇਸੀਬੀ ਲੈ ਕੇ ਆਉਂਦੇ ਆ। ਬਹੁਤ ਜ਼ਿਆਦੇ ਆ ਵੀਰੋ, ਬਹੁਤ ਜ਼ਿਆਦੇ, ਠੀਕ ਆ। ਇੱਧਰ ਉਹ ਖੜੇ ਆਪਣੇ ਬੰਦੇ ਸਾਰੇ ਜਾਣੇ। ਦੇਖੋ ਕਿੰਨੀ ਮਿਹਨਤ ਕਰਦੇ ਆ, ਠੀਕ ਹੈ ਜੀ, ਪਾਣੀ ਦੇ ਵਜ੍ਹਾ ਨਾਲ, ਠੀਕ ਹੈ ਜੀ। ਜਿਹੜੀ ਪੰਜਾਬ ਸਰਕਾਰ ਆ ਉਹ ਵੀ ਇੱਥੇ ਹੈਲਪ ਨੂੰ ਮੇਰੇ ਖਿਆਲ ਪਹੁੰਚੀ ਹੋਣੀ ਆ, ਠੀਕ ਆ, ਪਰ ਘੱਟ ਵੱਧੇ ਹੀ ਆ, ਠੀਕ ਆ। ਜਿੰਨੇ ਵੀ ਪਿੰਡਾਂ ਵਾਲੇ ਆ ਉਹ ਵਿਚਾਰੇ ਲੰਗਰ ਜਾਂ ਹੋਰ ਲੈ ਕੇ ਆ ਰਹੇ ਆ, ਠੀਕ ਹੈ ਜੀ। ਆਹ ਦੇਖੋ ਸਾਰਾ ਹੀ ਇੱਧਰ ਪਾਣੀ ਆ ਸਾਰਾ ਹੀ।